ਇਹ ਜਿਹੜਾ ਲੰਗਰ ਆ ਨਾ ਜੀ, ਅਸੀਂ ਸੇਵਾ ਦੇ ਤੌਰ ਤੇ ਅਸੀਂ ਸਮਝਦੇ ਹਾਂ ਵੀ ਪ੍ਰਮਾਤਮਾ ਨੇ ਸਾਡੇ ਤੇ ਬਖਸ਼ਿਸ਼ ਕੀਤੀ ਹੈ ਤੇ ਸਾਡੇ ਤੋਂ ਇਹ ਸੇਵਾ
ਹੁਣ ਪੜ੍ਹੇ ਲਿਖੇ ਤੇ ਹੁਨਰਮੰਦ ਨੌਜਵਾਨਾਂ ਨੂੰ ਨੌਕਰੀ ਲਈ ਦਰ-ਦਰ ਭਟਕਣਾ ਨਹੀਂ ਪੈਂਦਾ ਤੇ ਨਾ ਹੀ ਨੌਕਰੀ ਲਈ ਸਿਫਾਰਿਸ਼ ਦੀ ਲੋੜ ਪੈਂਦੀ ਹੈ। ਸਗੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਨੌਜਵਾਨਾਂ ਨੂੰ ਹੁਨਰ ਦੇ ਬਲ ਤੇ ਨੌਕਰੀਆਂ ਦੇ ਗੱਫੇ ਦਿੱਤੇ ਜਾ ਰਹੇ ਨੇ। ਇਹ ਸਭ ਮੁਮਕਿਨ ਹੋ ਪਾਇਆ ਹੈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਸੁਚੱਜੇ ਸ਼ਾਸਨ 'ਚ। ਹਾਲ ਹੀ ਦੇ ਵਿੱਚ ਪੰਜਾਬ ਪੁਲਿਸ 'ਚ 1205 ਕਾਂਸਟੇਬਲਾਂ ਨੂੰ ਨਿਯੁਕਤੀ ਪੱਤਰ ਵੰਡੇ ਗਏ ਨੇ, ਜਿਸ ਤੋਂ ਬਾਅਦ ਸਰਕਾਰੀ ਨੌਕਰੀਆਂ ਹਾਸਲ ਕਰਨ ਵਾਲੇ ਨੌਜਵਾਨਾਂ ਦੀ ਗਿਣਤੀ 48,000 ਤੋਂ ਵੱਧ ਹੋ ਗਈ ਹੈ।
ਜਿੰਨੇ ਵੀ ਮੁੰਡੇ ਕੁੜੀਆਂ ਪੰਜਾਬ ਪੁਲਿਸ ਦੇ ਪਰਿਵਾਰ ਦੇ ਵਿੱਚ ਸ਼ਾਮਲ ਹੋ ਰਹੇ ਨੇ, ਮੈਂ ਉਹਨਾਂ ਨੂੰ, ਉਹਨਾਂ ਦੇ ਪਰਿਵਾਰਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ, ਵਧਾਈਆਂ ਦਿੰਦਾ। 48,000 ਤੋਂ ਉੱਪਰ ਨੌਕਰੀਆਂ ਸਰਕਾਰੀ ਹੋ ਗਈਆਂ ਨੇ 2.5 ਸਾਲਾਂ ਵਿੱਚ। ਔਰ ਕੋਈ ਵੀ ਤੁਹਾਡੇ ਚੋਂ ਇਹ ਕਹਿ ਦੇ ਉੱਠ ਕੇ ਕਿ 1 ਰੁਪਈਆ ਵੀ ਰਿਸ਼ਵਤ ਦਾ ਕਿਸੇ ਤੇ ਲੱਗਿਆ ਹੋਵੇ।
ਅਤੇ ਇਹ ਸਾਰੀਆਂ ਨਿਯੁਕਤੀਆਂ ਪੂਰੀ ਤਰ੍ਹਾਂ ਪਾਰਦਰਸ਼ੀ ਪ੍ਰਕਿਰਿਆ ਅਪਣਾਉਣ ਅਤੇ ਨੌਜਵਾਨਾਂ ਵੱਲੋਂ ਬੇਹੱਦ ਮੁਕਾਬਲੇ ਵਾਲੀ ਪ੍ਰੀਖਿਆ ਪਾਸ ਕਰਨ ਮਗਰੋਂ ਨੇਪਰੇ ਚੜ੍ਹੀਆਂ।
ਕਰਵਾਈ ਗਈ ਹੈ ਤੇ ਇਹਦੇ ਵਿੱਚ ਸਾਡੇ ਐਸਐਚਓ ਸਾਹਿਬ ਰਵਿੰਦਰ ਸਿੰਘ ਹੁਣਾਂ ਦਾ ਵੀ ਬਹੁਤ ਜ਼ਿਆਦਾ ਸਹਿਯੋਗ ਹੈ ਤੇ ਇਹਨਾਂ ਨੇ ਰਲ ਮਿਲ ਕੇ ਅਸੀਂ ਜਿਹੜਾ ਛੋਟਾ ਜਿਹਾ ਉਪਰਾਲਾ ਕੀਤਾ ਕਿ ਇੱਕ ਤਾਂ ਸਭ ਤੋਂ ਵੱਡੀ ਤਾਂ ਸਾਡੀ ਇਹ ਹੈ ਵੀ ਜਿਹੜੇ ਛੋਟੇ ਸਾਹਿਬਜ਼ਾਦਿਆਂ ਦੀ ਬਹੁਤ ਵੱਡੀ ਜਿਹੜੀ ਕੁਰਬਾਨੀ ਹੈ ਤੇ ਜਿਹੜੀ ਸਾਰੀ ਦੁਨੀਆ ਨੂੰ ਮਤਲਬ ਇਕੱਠੇ ਕਰਨ ਦੀ ਸੋਚ ਹੈ, ਉਹਨੂੰ ਸਮਰਪਿਤ ਇਹ ਅਸੀਂ ਜਿਹੜੀ ਅੱਜ ਛੋਟਾ ਜਿਹਾ ਉਪਰਾਲਾ ਕੀਤਾ।
ਜੀ। ਜੀ।
ਤੇ ਦੂਸਰਾ ਸਾਡਾ ਇਹ ਹੈ ਵੀ ਸਾਡੇ ਐਸਐਸਪੀ ਸਾਹਿਬ ਵੀ ਚਾਹੁੰਦੇ ਆ ਵੀ ਜਿਹੜਾ ਇਹਦੇ ਵਿੱਚ ਪੁਲਿਸ ਤੇ ਪਬਲਿਕ ਦੇ ਵਿੱਚ ਡਰ ਦੀ ਭਾਵਨਾ ਖਤਮ ਹੋਵੇ ਤੇ ਦੋਸਤਾਨਾ ਸੰਬੰਧ ਬਣਨ।
ਜੀ।
ਇਹ ਜਿਹੜਾ ਡਰ ਹੈ ਸਾਡਾ, ਇਹ ਜਿਹੜੇ ਕ੍ਰਿਮੀਨਲ ਵਿਅਕਤੀ, ਅਪਰਾਧੀ ਵਿਅਕਤੀ ਆ, ਉਹਨਾਂ ਤੇ ਹੋਣਾ ਚਾਹੀਦਾ। ਸਿੰਪਲ ਜਿਹੜੀ ਆਮ ਪਬਲਿਕ ਹੈ, ਉਹ ਸਾਡੇ ਤੋਂ ਡਰ ਨਾ ਮੰਨੇ ਤੇ ਸਾਡੇ ਨਾਲ ਮਿਲੇ।
ਜੀ।
ਤੇ ਤੀਜਾ ਇਹ ਹੈ ਵੀ ਅਸੀਂ ਇਹਦੇ ਵਾਸਤੇ ਇਹੀ ਸੋਚਦੇ ਹਾਂ ਵੀ ਕੋਈ ਸਾਡੇ ਥਾਣੇ ਤੇ ਸਾਡੇ ਪੁਲਿਸ ਮੁਲਾਜ਼ਮਾਂ ਤੇ ਵੀ ਪਰਮਾਤਮਾ ਮਿਹਰ ਭਰਿਆ ਹੱਥ ਰੱਖੇ।
ਜੀ।
ਤੇ ਸਾਡੀ ਜਿਹੜੀ ਜੌਬ ਹੈ ਫੀਲਡ ਵਾਲੀ ਹੈ, ਬੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਤੇ ਪਰਮਾਤਮਾ ਸਾਡੇ ਤੇ ਮਿਹਰ ਭਰਿਆ ਹੱਥ ਰੱਖੇ, ਸਾਡੇ ਜਵਾਨਾਂ ਦੀ ਮਦਦ ਕਰੇ। ਮਾੜੇ ਚੰਗੇ ਅਨਸਰਾਂ ਨਾਲ ਵਾਹ ਪੈਂਦਾ, ਸਾਰੇ ਪਰਿਵਾਰਾਂ ਵਾਲੇ ਆ ਤੇ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖੇ।
ਜੀ, ਅੱਜ ਲੰਗਰ ਕਾਹਦਾ ਲਾਇਆ ਗਿਆ ਸਰ ਥਾਣੇ?
ਲੰਗਰ ਅਸੀਂ ਛੋਟਾ ਜਿਹਾ ਉਪਰਾਲਾ, ਮੈਂ ਬਾਰ-ਬਾਰ ਕਹਿ ਰਿਹਾ ਵੀ ਛੋਟਾ ਜਿਹਾ ਉਪਰਾਲਾ ਜਿੰਨਾ ਕੁ ਸਾਡੇ ਕੋਲ ਹੋ ਸਕਿਆ, ਉਹਦੇ ਵਿੱਚ ਦੁੱਧ ਦਾ ਲੰਗਰ ਹੈ, ਦੁੱਧ ਦੇ ਵਿੱਚ ਥੋੜ੍ਹਾ ਬਹੁਤਾ ਡਰਾਈ ਫਰੂਟ ਹੈ ਔਰ ਨਾਲ ਜਿਹੜੀਆਂ ਮੱਠੀਆਂ ਦਾ ਪ੍ਰਬੰਧ ਕੀਤਾ ਗਿਆ।
ਠੀਕ।
ਤੇ ਬਹੁਤ ਵਧੀਆ ਉਪਰਾਲਾ ਕੀਤਾ ਹੈ ਸਾਡੇ ਡੀਐਸਪੀ ਸਾਹਿਬ ਤਜਿੰਦਰਪਾਲ ਜੀ, ਸਾਡੇ ਐਸਐਚਓ ਰਵਿੰਦਰਪਾਲ ਸਿੰਘ ਜੀ, ਪੀਟੀ ਸਾਹਿਬ। ਇਹ ਬਹੁਤ ਵਧੀਆ ਇੱਕ ਸੰਦੇਸ਼ ਹੈ ਜੋ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਨੂੰ ਸਮਰਪਿਤ ਇਹ ਦੁੱਧ ਦਾ ਲੰਗਰ ਲਾਇਆ ਜੀ। ਵਾਹਿਗੁਰੂ ਕਰੇ ਸਾਡੇ ਸਾਰੇ ਮੁਲਾਜ਼ਮਾਂ ਤੇ ਤੰਦਰੁਸਤੀ ਭਰੇ ਹੱਥ ਰੱਖੇ, ਚੜ੍ਹਦੀ ਕਲਾ ਰੱਖੇ, ਨਗਰ ਤੇ ਵਾਹਿਗੁਰੂ ਮਿਹਰ ਕਰੇ
ਜੀ।